Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਲੋਕ ਸਭਾ ਚੋਣਾਂ 2024 ਦਾ ਚੋਣ ਅਖਾੜਾ ਪੂਰੇ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਅੱਜ ਸ਼ਾਮ ਨੂੰ ਪ੍ਰਚਾਰ ਹੈ ਜਿਹੜਾ ਕਿ ਉਹ ਥੰਮ ਜਾਵੇਗਾ, ਤਾਂ ਹਰ ਇੱਕ ਪਾਰਟੀ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਗੱਲ ਜੇਕਰ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਤਾਂ Ashok Parashar ਪੱਪੀ, ਵਿਧਾਇਕ ਕੁਲਵੰਤ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ। ਸਿੱਧੂ ਸਾਹਿਬ, ਪੂਰਾ ਜ਼ੋਰ ਲਗਾਇਆ ਜਾ ਰਿਹਾ, ਅੱਜ ਸ਼ਾਮ ਨੂੰ ਪ੍ਰਚਾਰ ਜਿਹੜਾ ਕਿ ਥੰਮ ਜਾਣਾ ਹੈ।
ਅੱਜ ਠਾਠਾਂ ਮਾਰਦਾ ਇਕੱਠ ਗੱਡੀਆਂ ਦਾ, ਸਕੂਟਰਾਂ ਦਾ, ਆਪ ਮੁਹਾਰਾ ਹੈ ਲੋਕਾਂ ਦਾ। ਇਸ ਗੱਲ ਦਾ ਪ੍ਰਮਾਣ ਹੈ ਕਿ Ashok Parashar ਪੱਪੀ ਜੀ ਜਿੱਤ ਚੁੱਕੇ ਨੇ। ਸਾਡੇ ਸਮੁੱਚੇ ਵਲੰਟੀਅਰਾਂ ਨੇ, ਆਮ ਆਦਮੀ ਪਾਰਟੀ ਦੇ ਇੱਕ ਇੱਕ ਅਹੁਦੇਦਾਰ ਨੇ ਦੱਬ ਕੇ ਜ਼ੋਰ ਲਾਇਆ ਤਾਂ ਕਿ ਸਾਡੇ ਵੀਰ Ashok Parashar ਪੱਪੀ ਜੀ ਵੱਡੀ ਲੀਡ ਨਾਲ ਜਿੱਤ ਕੇ ਲੋਕ ਸਭਾ 'ਚ ਲੁਧਿਆਣਾ ਸ਼ਹਿਰ ਦੀ ਆਵਾਜ਼ ਬੁਲੰਦ ਕਰਨ।
ਲੋਕਾਂ ਦਾ ਮਨਾਂ 'ਚ ਕੀ ਹੈ, ਲੋਕਾਂ ਦਾ ਵਿਚਾਰ ਹੈ ਉਹ ਲਗਾਤਾਰ ਲੋਕਾਂ ਦੇ ਮਨ 'ਚ ਕੀ ਚੱਲ ਰਿਹਾ ਇਸ ਵੇਲੇ?
ਜਦੋਂ ਜਦੋਂ ਕੋਈ ਮੀਟਿੰਗ ਰੱਖੋ ਜਾਂ ਰੋਡ ਸ਼ੋਅ ਰੱਖੋ, ਜੇ ਉਹਦੇ ਵਿੱਚ ਆਪ ਮੁਹਾਰੇ ਲੋਕ ਆਉਣ ਲੱਗ ਜਾਣ ਤਾਂ ਸਮਝ ਲਓ ਵੀ ਇਹ ਲੋਕਾਂ ਦਾ ਫਤਵਾ ਤੁਹਾਡੇ ਹੱਕ 'ਚ ਹੈ।
ਪੱਪੀ ਜੀ, ਕਿਵੇਂ ਦੇਖਦੇ ਹੋ, ਅੱਜ ਆਖਰੀ ਦਿਨ ਹੈ, ਸ਼ਾਮੀ 6 ਵਜੇ ਚੋਣ ਪ੍ਰਚਾਰ ਥੰਮ ਜਾਣਾ ਹੈ, ਤਾਂ ਉਸ ਤੋਂ ਪਹਿਲਾਂ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ।
ਦੇਖੋ ਲੋਕੀ ਆ ਕਿਵੇਂ ਪਿਆਰ ਦੇ ਰਹੇ ਆ। 46 ਟੈਂਪਰੇਚਰ, 47 ਚ ਵੀ ਸੜਕਾਂ ਤੇ ਖੜੇ ਆ। ਅੱਜ ਇਹਨਾਂ ਨੂੰ ਸਲੂਟ ਕਰਨ ਨੂੰ ਦਿਲ ਕਰਦਾ।
ਅੱਜ ਸੰਜੇ ਸਿੰਘ ਵੀ ਆ ਰਹੇ ਆ ਪ੍ਰਚਾਰ ਦੇ ਲਈ।
ਸਾਰੇ ਆਉਗੇ, ਸਾਡੇ ਨੈਸ਼ਨਲ ਲੀਡਰ ਆ ਸੰਜੇ ਸਿੰਘ ਜੀ, ਉਹਨਾਂ ਦੇ ਆਉਣ ਨਾਲ ਬਲ ਮਿਲੂਗਾ।
ਆਖਰੀ ਦੌਰ ਹੈ ਜੀ, ਹੁਣ ਕੁਝ ਹੀ ਘੰਟੇ ਬਚੇ ਨੇ, ਤਾਂ ਹੁਣ ਕਿਵੇਂ ਸਮਝਦੇ ਹੋ ਲੋਕਾਂ ਦੇ ਵਿੱਚ ਕੀ ਮਾਹੌਲ ਚੱਲ ਰਿਹਾ?
ਪਹਿਲਾਂ ਵੀ ਵਧੀਆ, ਆਊਗਾ ਵੀ ਵਧੀਆ ਤੇ ਰਹੂਗਾ ਵੀ ਵਧੀਆ।
ਤਾਂ ਲੋਕਾਂ ਦਾ ਪਿਆਰ ਕਿਸ ਤਰ੍ਹਾਂ ਮਿਲ ਰਿਹਾ?
ਆਹ ਦੇਖ ਲਓ ਸਾਰੇ, ਉਹ ਪ੍ਰੀਤ ਪੈਲਸ, ਸੰਗੀਤ ਸਿਨੇਮੇ ਤੱਕ ਆ ਲੋਕਾਂ ਦਾ ਰਾਹ।
ਪਿੰਡਾਂ ਦੇ ਵਿੱਚ ਕੀ ਮਾਹੌਲ ਚੱਲ ਰਿਹਾ ਪੱਪੀ ਜੀ?
ਪੂਰਾ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ ਪੂਰੀ।
ਪਰ ਵਿਰੋਧੀ ਲਗਾਤਾਰ ਤੰਜ ਕੱਸ ਰਹੇ ਨੇ ਆਮ ਆਦਮੀ ਪਾਰਟੀ।
ਵਿਰੋਧੀਆਂ ਦੇ ਪੱਲੇ ਕੁਛ ਨਹੀਂ ਹੁਣ, ਇਹੀ ਕੁਛ ਹੀ ਆ ਬਸ।
ਪਿਛਲੇ ਦਿਨੀ ਅਮਿਤ ਸ਼ਾਹ ਵੀ ਪਹੁੰਚਦੇ ਨੇ, ਉਹ ਕਹਿੰਦੇ ਵੀ ਸਰਕਾਰ ਡਿੱਗ ਜਾਣੀ ਹੈ 4 ਜੂਨ ਤੋਂ ਬਾਅਦ।
ਉਹਨਾਂ ਨੂੰ ਕਹੋ ਪਹਿਲਾਂ ਪੰਜਾਬ ਦੇ ਹੱਕ ਦਿਓ, ਫਿਰ ਗੱਲਾਂ ਕਰਿਓ ਬਾਕੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਪਹਿਲਾਂ ਪੰਜਾਬ ਦੇ ਹੱਕ ਦੋ, ਫਿਰ ਗੱਲਾਂ ਕਰਾਂਗੇ। ਤਾਂ ਤਸਵੀਰਾਂ ਤੋਂ ਦਿਖਾਵਾਂਗੇ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਰੋਡ ਸ਼ੋਅ ਕੱਢਿਆ ਜਾ ਰਿਹਾ। ਤਾਂ ਆਖਰੀ ਦਿਨ ਹੈ ਜਿਹੜਾ ਕਿ ਪ੍ਰਚਾਰ ਦਾ, ਸ਼ਾਮੀ 6 ਵਜੇ ਇਹ ਪ੍ਰਚਾਰ ਹੈ ਜਿਹੜਾ ਕਿ ਉਹ ਥੰਮ ਜਾਵੇਗਾ। ਤਾਂ ਉਸ ਤੋਂ ਪਹਿਲਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਪੂਰਾ ਜ਼ੋਰ ਹੈ ਜਿਹੜਾ ਕਿ ਲਗਾਇਆ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ, Ashok Parashar ਪੱਪੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਹੈ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਵਿਰੋਧੀਆਂ ਤੇ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ
Ashok Parashar ਪੱਪੀ
ਔਰ ਭਾਜਪਾ ਤੇ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਪੰਜਾਬ ਦਾ ਹੱਕ ਹੈ ਜਿਹੜਾ ਕਿ ਉਹ ਦੋ ਪਹਿਲਾਂ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, Ashok Parashar ਪੱਪੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਹੈ ਜਿਹੜਾ ਕਿ ਉਹ ਕੱਢਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪੋ ਆਪਣੀ ਪਾਰਟੀਆਂ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢੇ ਜਾ ਰਹੇ ਨੇ। ਤਾਂ ਤਮਾਮ ਜਿਹੜੇ ਕਿ ਦਿੱਗਜ ਨੇ ਪਾਰਟੀਆਂ ਦੇ, ਉਹ ਪੰਜਾਬ ਪਹੁੰਚੇ ਹੋਏ ਨੇ, ਤਾਂ ਪ੍ਰਚਾਰ ਕੀਤਾ ਜਾ ਰਿਹਾ ਹੈ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਲੁਧਿਆਣਾ ਤੋਂ, ਜਿੱਥੇ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਹੈ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ। ਤਾਂ ਬੜੇ ਹੀ ਪੋਜ਼ਿਟਿਵ ਨਜ਼ਰ ਆਏ ਨੇ ਅਸ਼ੋਕ ਪਰਾਸ਼ਰ ਪੱਪੀ ਔਰ ਕਿਹਾ ਜਾ ਰਿਹਾ ਕਿ ਲੋਕ ਆਪਣਾ ਫਤਵਾ ਜਿਹੜਾ ਕਿ ਉਹ 1 ਜੂਨ ਨੂੰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦੇਣਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।